ਵਾਸਤੇ। ਅੱਜ ਦਾ ਸਵਾਲ ਹੈ ਤੁਹਾਡੇ ਨਾਲ ਕਿ ਜਿਹੜੀ Tradedeal ਕੀਤੀ ਗਈ ਹੈ ਸੈਂਟਰ ਦੀ ਸਰਕਾਰ ਵੱਲੋਂ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਕਿ ਜਿਹੜੀ Tradedeal ਕੀਤੀ ਗਈ ਹੈ।
ਤੁਹਾਨੂੰ ਕੀ ਲੱਗਦਾ ਵੀ ਜਿਹੜੀ Tradedeal ਕੀਤੀ ਗਈ ਹੈ ਉਹ ਸਹੀ ਕੀਤੀ ਹੈ ਜਾਂ ਗਲਤ ਕੀਤੀ ਗਈ ਹੈ? ਬਾਕੀ ਇਹਦੇ ਵਿੱਚ ਕਿਸਾਨਾਂ ਦਾ ਫਾਇਦਾ ਹੋਊ ਜਾਂ ਨੁਕਸਾਨ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤੁਹਾਡੀ ਜੋ ਵੀ ਰਾਏ ਆ ਜ਼ਰੂਰ ਦੱਸੋ ਇੱਥੇ ਆ ਕੇ। ਕਿਉਂਕਿ Tradedeal ਬਾਰੇ ਨਾ ਹੀ ਪੰਜਾਬ ਦਾ ਮੁੱਖ ਮੰਤਰੀ ਬੋਲ ਰਿਹਾ ਜੀ ਅਤੇ ਨਾ ਹੀ ਵਿਰੋਧੀ ਧਿਰਾਂ ਇੰਨੀਆਂ ਬੋਲ ਰਹੀਆਂ ਨੇ। ਅਕਾਲੀ ਦਲ ਵੀ ਚੁੱਪ ਬੈਠਾ ਇੱਥੇ। ਕਿਉਂਕਿ Tradedeal ਸਿਰਫ ਅਤੇ ਸਿਰਫ ਅਡਾਨੀ ਅਤੇ ਅੰਬਾਨੀਆਂ ਲਈ ਕੀਤੀ ਜਾ ਰਹੀ ਹੈ। ਇਹਦੇ ਵਿੱਚ ਸਿਰਫ ਉਹਨਾਂ ਦਾ ਹੀ ਫਾਇਦਾ ਹੋਣਾ, ਹੋਰ ਕਿਸੇ ਦਾ ਫਾਇਦਾ ਨਹੀਂ ਹੋਣਾ। ਇਹ ਗੱਲ ਸਾਬਤ ਹੋ ਚੁੱਕੀ ਹੈ ਜੀ। ਬਾਕੀ ਤੁਹਾਡੇ ਕੀ ਵਿਚਾਰ ਨੇ ਤਾਂ ਦੱਸਿਓ ਜ਼ਰੂਰ ਕਮੈਂਟ ਕਰਕੇ। Tradedeal ਬਾਰੇ ਤੁਹਾਡੇ ਕੀ ਵਿਚਾਰ ਨੇ? ਇਹਦੇ ਨਾਲ ਕਿਸਾਨਾਂ ਨੂੰ ਫਾਇਦਾ ਹੋਊ ਜਾਂ ਘਾਟਾ ਹੋਊ, ਤੁਸੀਂ ਆਪ ਦੱਸ ਸਕਦੇ ਹੋ। ਮੇਰੇ ਹਿਸਾਬ ਨਾਲ ਤਾਂ ਬਹੁਤ ਘਾਟਾ ਹੋਵੇਗਾ, ਸਿਰਫ ਅਤੇ ਸਿਰਫ ਅਡਾਨੀਆਂ ਨੂੰ ਫਾਇਦਾ ਹੋਣਾ। ਬਾਕੀ ਤੁਸੀਂ ਕਮੈਂਟ ਕਰਕੇ ਵੀਡੀਓ ਸ਼ੇਅਰ ਕਰਿਓ ਜੀ। ਤੁਸੀਂ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਆਪਣੇ ਨਾਲ। Tradedeal ਬਾਰੇ ਮੈਨੂੰ ਲੱਗਦਾ ਵੀ ਅਡਾਨੀ ਦੇ ਲਈ ਕੀਤੀ ਜਾ ਰਹੀ ਹੈ ਅਤੇ ਕਿਸਾਨਾਂ ਦਾ ਨੁਕਸਾਨ ਹੋਵੇਗਾ। ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਸ਼ੇਅਰ ਕਰ ਸਕਦੇ ਹੋ ਤੁਸੀਂ।
ਤੇ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ ਤੇ ਆਪਣੇ ਵਿਚਾਰ ਜ਼ਰੂਰ ਦਿਓ ਜੀ। Tradedeal ਕਿਸ ਬਾਰੇ ਕੀਤੀ ਜਾ ਰਹੀ ਹੈ, ਕਿਸ ਦਾ ਫਾਇਦਾ ਹੋਊ ਇਹਦੇ ਨਾਲ, ਕਿਸਾਨਾਂ ਦਾ ਜਾਂ ਅਡਾਨੀਆਂ ਅੰਬਾਨੀਆਂ ਦਾ? ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਸਕਦੇ ਹੋ, ਕਿਉਂਕਿ ਆਮ ਆਦਮੀ ਪਾਰਟੀ ਇਸ ਦੇ ਵਿਰੋਧ ਵਿੱਚ ਬਿਲਕੁਲ ਨਹੀਂ ਬੋਲ ਰਹੀ ਤੇ ਅਕਾਲੀ ਦਲ ਵੀ ਚੁੱਪ ਬੈਠਾ। ਉਹਨਾਂ ਦੇ ਚੁੱਪ ਰਹਿਣ ਦਾ ਕੀ ਕਾਰਨ ਆ, ਤੁਸੀਂ ਵੀ ਦੱਸ ਸਕਦੇ ਹੋ ਇੱਥੇ। ਜਿਹੜੀ tradedeal ਕੀਤੀ ਗਈ ਆ ਭਾਰਤ ਵੱਲੋਂ, ਮੋਦੀ ਸਰਕਾਰ ਵੱਲੋਂ, ਉਹਦੇ ਵਿੱਚ ਕਿਸ ਦਾ ਫਾਇਦਾ ਹੋਣਾ, ਆਮ ਲੋਕਾਂ ਦਾ ਜਾਂ ਅਡਾਨੀ ਅੰਬਾਨੀ ਦਾ? ਕਮੈਂਟ ਕਰਕੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਬਾਈ।